ਇੱਕ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ, ਜਿਹਦਾ ਮੈਨੂੰ ਅਫਸੋਸ ਹੈ। ਲਾਲਜੀਤ ਭੁੱਲਰ ਨੇ ਜਜ਼ਬਾਤਾਂ 'ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ। ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ। ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ, ਅਸੀਂ ਤਾਂ ਧਰਮ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ। ਅਸੀਂ ਤਾਂ ਸਕੂਲਾਂ ਦੀ, ਅਸੀਂ ਤਾਂ ਕਾਲਜਾਂ ਦੀ, ਪੜ੍ਹਾਈ ਦੀ, ਬਿਜਲੀ ਦੀ, ਹਸਪਤਾਲਾਂ ਦੀ ਰਾਜਨੀਤੀ ਕਰਦੇ ਹਾਂ। ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ, ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਮਿੱਤਰਾ ਇਹਦੇ 'ਚ ਕੋਈ ਐਕਸਕਿਊਜ਼ ਨਹੀਂ, ਬਿਨਾਂ ਸ਼ਰਤ ਮਾਫੀ ਮੰਗ ਲੈ। ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ। ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ, ਮੁਖੀਆ ਹੋਣ ਦੇ ਨਾਤੇ ਮੈਂ ਵੀ ਖਿਮਾ ਦਾ ਜਾਚਕ ਹਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਤਾਂ, ਪਰ ਅੱਗੇ ਤੋਂ ਲਾਲਜੀਤ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੂਗਾ ਫਿਰ, ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ, ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ। ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ? ਸਾਰੇ ਇਕੱਠੇ ਸੀ। ਅੱਜ ਲੰਗਰ ਲੱਗਦੇ ਨੇ, ਆਪਾਂ ਪੁੱਛਦੇ ਹਾਂ ਲੰਗਰ 'ਚ ਕੌਣ ਖਾਣਾ ਆਉਂਦਾ? ਆਓ ਸਾਰੇ ਜਾਓ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਚਾਰ ਦਰਵਾਜ਼ੇ ਕੀ? ਉੱਤਰ, ਪੂਰਬ, ਪੱਛਮ, ਦੱਖਣ, ਜਿਹੜਾ ਉਹ ਖੁੱਲੇ। ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ, ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ। ਮੈਂ ਤਾਂ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੈਂ ਤਾਂ ਉਹ ਕਵਿਤਾਵਾਂ ਸੁਣਾ ਸੁਣਾ ਕੇ ਗੋਲਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇੱਕ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ, ਜਿਹਦਾ ਮੈਨੂੰ ਅਫਸੋਸ ਹੈ। ਲਾਲਜੀਤ ਭੁੱਲਰ ਨੇ ਜਜ਼ਬਾਤਾਂ 'ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ। ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ। ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ, ਅਸੀਂ ਤਾਂ ਧਰਮ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ। ਅਸੀਂ ਤਾਂ ਸਕੂਲਾਂ ਦੀ, ਅਸੀਂ ਤਾਂ ਕਾਲਜਾਂ ਦੀ, ਪੜ੍ਹਾਈ ਦੀ, ਬਿਜਲੀ ਦੀ, ਹਸਪਤਾਲਾਂ ਦੀ ਰਾਜਨੀਤੀ ਕਰਦੇ ਹਾਂ। ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ, ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਮਿੱਤਰਾ ਇਹਦੇ 'ਚ ਕੋਈ ਐਕਸਕਿਊਜ਼ ਨਹੀਂ, ਬਿਨਾਂ ਸ਼ਰਤ ਮਾਫੀ ਮੰਗ ਲੈ। ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ। ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ, ਮੁਖੀਆ ਹੋਣ ਦੇ ਨਾਤੇ ਮੈਂ ਵੀ ਖਿਮਾ ਦਾ ਜਾਚਕ ਹਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਤਾਂ, ਪਰ ਅੱਗੇ ਤੋਂ ਲਾਲਜੀਤ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੂਗਾ ਫਿਰ, ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ, ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ। ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ? ਸਾਰੇ ਇਕੱਠੇ ਸੀ। ਅੱਜ ਲੰਗਰ ਲੱਗਦੇ ਨੇ, ਆਪਾਂ ਪੁੱਛਦੇ ਹਾਂ ਲੰਗਰ 'ਚ ਕੌਣ ਖਾਣਾ ਆਉਂਦਾ? ਆਓ ਸਾਰੇ ਜਾਓ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਚਾਰ ਦਰਵਾਜ਼ੇ ਕੀ? ਉੱਤਰ, ਪੂਰਬ, ਪੱਛਮ, ਦੱਖਣ ਜਿਹੜਾ ਉਹ ਖੁੱਲੇ। ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ, ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ। ਮੈਂ ਤਾਂ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੈਂ ਤਾਂ ਉਹ ਕਵਿਤਾਵਾਂ ਸੁਣਾ ਸੁਣਾ ਕੇ ਗੋਲਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
Subscribe to One India channel and never miss an update.